ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਅੱਜ ਦੇ ਦਿਨ ਦੀ ਸ਼ੁਰੂਆਤ ਲੱਗੇ ਹਾਂ ਕੁਝ ਇਸ ਤਰ੍ਹਾਂ ਕਰਨ ਇਸ ਵੀਡੀਓ ਰਾਹੀਂ। ਆਹ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਆਪਣੀਆਂ ਗੱਡੀਆਂ ਖੜ੍ਹਦੀਆਂ। ਆਹ ਸਾਡੀ ਗੱਡੀ ਰਾਤ ਦੀ ਲੋਟ, ਜਿਹੜੀ ਹੁਣ ਮੈਂ ਲੈ ਕੇ ਚੱਲਾਂ ਮਿੱਲ ਨੂੰ। ਤੇ ਆਹ ਖੜ੍ਹੀ ਆਪਣੀ ਆਟੋ। ਆਹ ਲਓ, ਇਹ ਕੱਲ੍ਹ ਸਾਡਾ ਸੀਗਾ ਨਕੋਦਰ ਦਾ ਟੂਰ, ਸੁਲਤਾਨਪੁਰ ਲੋਧੀ, ਲੋਹੀਆਂ, ਕਾਲੇ ਸੰਘੇ, ਲਾਂਬੜਾ, ਜਮਸ਼ੇਰ, ਜੰਡਾਲਾ, ਬਡਾਲਾ ਤੇ ਫੇਰ ਵਾਪਸੀ। ਬਾਕੀ ਕਰਦੇ ਗੱਲਬਾਤ ਫੇਰ ਜੀ। ਲਓ ਜੀ, ਗੱਡੀ ਹੋ ਗਈ ਸਟਾਰਟ ਤੇ ਆਪਾਂ ਚੱਲੇ ਆਂ ਮਿੱਲ ਨੂੰ। ਬਾਕੀ ਗੱਲ ਬਾਤ ਕਰਾਂਗੇ ਫੇਰ।
ਆ ਜਿਹੜਾ ਉੱਤੇ ਹੁੰਦਾ ਇਹਦੇ ਉੱਤੇ, ਉਹਨੂੰ ਰੱਸਾ ਵਧੀਆ ਪਾਇਆ ਕਰੋ। ਅੱਜ ਦੀ ਦੇ ਉੱਤੇ ਛੁੱਟੀ ਤਾਂ।
ਲਓ ਜੀ, ਆਪਾਂ ਪਹੁੰਚ ਗਏ ਹਾਂ ਗੱਤੇ ਵਾਲੀ ਮਿੱਲ 'ਚ ਤੇ ਕੰਡੇ ਤੇ ਲਾਤੀ ਗੱਡੀ, ਹਜੇ ਉਹ ਆਏ ਨਹੀਂ। ਲਓ ਜੀ, ਗੱਡੀ ਆਪਣੀ ਹੋ ਗਈ ਖਾਲੀ ਤੇ ਆਪਾਂ ਚੱਲੇ ਹਾਂ ਆਪਣੇ ਪਿੰਡ ਨੂੰ ਵਾਪਸ।
ਲਓ ਜੀ, ਆਪਾਂ ਆ ਗਏ ਹਾਂ ਆਪਣੇ ਪਿੰਡ ਵਾਪਸ। ਮਿੱਲ ਤੋਂ ਗੱਤਾ ਲਾਹ ਕੇ ਗੱਤੇ ਦੀ ਗੱਡੀ ਹੋ ਗਈ ਖਾਲੀ। ਅਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜੇ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕਬਾੜ ਵੇਚਣਾ ਹੋਵੇ, ਕਿਸੇ ਵੀ ਤਰ੍ਹਾਂ ਦੀ ਸਕ੍ਰੈਪ ਵੇਚਣੀ ਹੋਵੇ, ਤਾਂ ਸਾਡੇ ਨਾਲ ਵੱਧ ਤੋਂ ਵੱਧ ਸੰਪਰਕ ਕਰਨ ਦਿੱਤੇ ਹੋਏ ਨੰਬਰਾਂ 'ਤੇ। ਜੇ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਓ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਤੇ ਕਬਾੜ ਬਾਰੇ ਜਾਣਕਾਰੀ ਲੈ ਕੇ ਆਉਂਦੇ ਰਹੀਏ। Thank you ਜੀ।